ਨਾਲ ਡਿੱਗਿਆ ਸੀ, ਕੋਈ 40 ਸਾਲ ਦਾ, ਤੁਸੀਂ ਦੇਖ ਲਓ ਵੀ ਇਹ 40 ਸਾਲ ਦੀ ਉਮਰ ਹੈਗੀ ਆ। ਬਾਕੀ ਦੇਰੀ ਨਾਲ ਡਿੱਗਿਆ ਸੀ, ਖੜ ਸੁੱਕ ਦਰਖਤ ਆ, ਦੇਖ ਲਓ ਇਹ ਤੁਸੀਂ ਇਹਦੀ ਹਾਲਤ ਸਾਰੀ। ਤੇ ਨਾਲੇ ਬਾਈ ਇਹ ਮੇਰਾ ਦੋਸ਼ ਲੱਗ ਰਿਹਾ, ਮੈਂ ਜਮੀ ਨਾ ਪਟਾਉਣ ਚ ਆ, ਨਾ ਲਵੇ ਆ। ਮੇਰੀ ਰਿਕਾਰਡਿੰਗ ਕਢਾ ਕੇ ਦੇਖ ਲਓ, ਮੈਂ ਗੁਰਦੁਆਰੇ ਪਾਠ ਚੱਲ ਰਿਹਾ 6 ਤੋਂ ਲੈ ਕੇ 11 ਵਜੇ ਤੱਕ ਗੁਰੂ ਘਰ ਆ। ਇਹ ਜਿਹੜੇ ਕਹਿੰਦੀ ਹੈ ਕਮੇਟੀ, ਜਿਹੜਾ ਪੱਤਰਕਾਰ ਕਹਿ ਰਿਹਾ ਵੀ ਦਰਖਤ ਪੱਟ ਤੇ ਜਾਂ ਲਾਤੇ, ਇਹ ਸਾਡੇ ਸਾਰੀ ਕਮੇਟੀ ਦੇ 200 150 ਦਰਖਤ ਆ, ਅੰਦਰ ਜਾ ਕੇ ਦੇਖ ਲਓ ਜਿਹੜੇ ਕੋਈ ਟੁੱਟੇ ਹੋਏ ਦਰਖਤ ਨੇ।
ਨਾ ਇਹ ਹਨੇਰੀ ਨਾਲ ਕੱਲੇ ਹੀ ਡਿੱਗ ਗਿਆ, ਹੋਰ ਨਹੀਂ ਡਿੱਗਿਆ ਕੋਈ?
ਆਹ ਦੇਖੋ ਜੀ, ਆਹ ਪਏ ਨੇ ਡਿੱਗੇ, ਅੰਦਰ ਜਾ ਕੇ ਦੇਖ ਲਓ ਤੁਸੀਂ ਸਾਰੇ। ਆਹ ਪਏ ਨੇ ਸਾਰੇ ਦਰਖਤ ਡਿੱਗੇ, ਹੋਰ ਲੋਕਾਂ ਦੇ ਦੇਖ ਲਓ ਦਰਖਤ ਕਿੰਨੇ ਕੁ ਡਿੱਗੇ ਨੇ।
ਅੱਛਾ, ਉਸ ਤੋਂ ਬਾਅਦ ਇਹ ਪੱਟਿਆ ਹੋਇਆ ਵੀ ਦਿਖ ਰਿਹਾ ਹੈ ਇਹ।
ਹਾਂ, ਜਦ ਇਹ ਡਿੱਗ ਪਿਆ ਤੇ ਮੁੰਡਾ ਠੇਕੇ ਵਾਲਾ ਉਹ ਖੜਾ ਜੀ।
ਅੱਛਾ।
ਉਹਨੇ ਮਾੜਾ ਮੋਟਾ ਸਿੱਧਾ ਕਰਾਉਣ ਦੀ ਕੋਸ਼ਿਸ਼ ਕਰੀ, ਇਹ ਪਟ ਗਿਆ ਜੀ। ਇਹਨੂੰ ਜਾ ਕੇ ਪੁੱਛ ਲਓ ਬੰਦੇ ਨੂੰ।
ਅੱਛਾ, ਕਿਉਂ ਜੀ ਬਾਈ ਜੀ?
ਮੈਂ ਪਟਾਇਆ।
ਨੇਰੀ ਨਾਲ ਪਟਿਆ ਹੈਗਾ, ਖੜ ਸੁੱਕ ਜਾ ਹੋਇਆ ਹੋਇਆ ਤੇ ਆਹ ਦੇਖ ਜੀ, ਇੱਧਰਲੇ ਵੀ ਟੁੱਟੇ ਹੋਏ ਨੇ।
ਅੱਛਾ।
ਆਹ ਨੇਰੀ ਨਾਲ ਨੇ ਸਾਰੇ।
ਫਿਰ
ਨਾ ਹਨੇਰੀ ਨਾਲ, ਫਿਰ ਤੁਸੀਂ ਇਹ ਬਾਅਦ ਚ ਪੱਟਿਆ ਤੀ?
ਇਹ ਅਸੀਂ ਜੀ ਪਰਾਂ ਕਰਨ ਕੋ ਉਹ ਕਰਦੇ ਤੇ ਵੀ ਪਰਾਂ ਕਰ ਲਾਂਗੇ।
ਠੀਕ ਹੈ।
ਇਹਦੇ ਕਰਕੇ ਕਰਿਆ ਤੀ ਅਸੀਂ ਤਾਂ।
ਇਹ ਚੱਕਿਆ ਨਹੀਂ ਗਿਆ।
ਭਾਰੀ ਤੀ, ਭਾਰੀ ਕਰਕੇ ਚੱਕਿਆ ਨਹੀਂ ਗਿਆ। ਉਹ ਡੇਕ ਵੀ ਟੁੱਟੀ ਹੋਈ ਆ, ਅੰਦਰ ਵੀ ਨੇ। ਮੈਂ ਤਾਂ ਟੁੱਟ ਡਿੱਗੀ ਜਾਂਦੇ ਤੇ।
ਇਹ ਸ਼ਮਸ਼ਾਨ ਘਾਟ
ਅੱਧੇ ਤੋਂ ਵੀ ਜ਼ਿਆਦਾ ਸੁੱਕਣਾ ਪਿਆ, ਦੇਖਾ ਸਾਰੇ ਨੇਰੀ ਨਾਲ ਟੁੱਟੇ ਹੋਏ ਨੇ, ਹੋਰ ਕੀ ਹੋਇਆ ਹੋਇਆ।
ਅਸੀਂ ਪਟੇ ਪਏ ਨੇ, ਅਸੀਂ ਕੀ ਕਰਾਂਗੇ, ਪਟਾਵਾਂਗੇ ਨਹੀਂ ਇਹਨਾਂ ਨੂੰ?
ਆਹ ਸਾਰੇ ਨੇਰੀ ਨਾਲ ਟੁੱਟੇ ਹੋਏ ਨੇ।
ਇਹ ਤਾਂ ਹਨੇਰੀ ਨਾਲ ਹੋ ਗਿਆ।
ਉਹ ਵੀ ਨੇਰੀ ਨਾਲ ਹੀ ਟੁੱਟਿਆ ਹੋਇਆ ਜੀ।
ਸਾਰੇ ਉਹ ਵੀ
ਤੇ ਆਹ ਦੇਖ ਲਓ ਜੀ, ਇਹ ਸਾਰੇ ਹੀ ਦੇਖੋ, ਅਸੀਂ ਪਟਾਵਾਂਗੇ, ਵਢਾਵਾਂਗੇ ਇਹਨੂੰ, ਕੀ ਕਰਾਂਗੇ ਦੱਸੋ?
ਆਹ ਖੜ ਸੁੱਕਾ।
ਜੇ ਨਹੀਂ ਕਰਦੇ ਤਾਂ ਉਰੇ ਸੰਸਕਾਰ ਕਿਵੇਂ ਕਰਿਆ ਕਰਾਂਗੇ ਜੀ?
ਆਹ ਖੜ ਸੁੱਕਾ।
ਆਹ ਖੜ ਸੁੱਕ ਦਰਖਤ ਨੇ ਜੀ, ਟੁੱਟੇ ਹੋਏ ਨੇ, ਦੱਸੋ।
ਆਹ ਖੜ ਸੁੱਕਾ।
ਆਹ ਦੇਖ ਲਓ ਜੀ, ਇਹ ਪਟਾਉਣੀ ਪੈਣਗੇ, ਵਢਾਉਣੀ ਪੈਣਗੇ। ਬਾਕੀ ਆਪਣਾ ਕੋਈ ਦਰਖਤ ਪਟਾਉਣ 'ਚ ਕੋਈ ਰੋਲ ਵੀ ਨਹੀਂ ਹੈਗਾ। ਇਹ ਮੈਂਬਰ ਦਾ ਨਾਮ ਲੈ ਰਿਹਾ, ਮੈਂਬਰ ਦਾ ਪ੍ਰੂਫ ਦੇ ਦੇ ਵੀ ਇਹ ਦਰਖਤ ਪਟਾਉਣ 'ਚ ਉਰੇ ਲਵੇ ਤੀ।
ਵੀ ਅਸੀਂ ਵਿੱਚ ਲਾ ਰਹੇ ਹਾਂ।
ਆਹ ਸਾਰੀ ਕਮੇਟੀ ਖੜੀ ਆ, ਸਾਰਾ ਬੇੜਾ ਖੜਾ ਜੀ। ਉਹੀ ਖਾਮਖਾ ਸਿਆਸਤਬਾਜ਼ੀ ਨਾ ਕਰੋ, ਜਿਹੜਾ ਕੋਈ ਕੰਮ ਚੱਜ ਦਾ ਕਰਦਾ ਉਹਨੂੰ ਕਰ ਲਿਆ ਕਰਨ ਦਿਓ ਜੀ।
ਬਾਗ ਵਾਲੀ ਗੱਲ ਦੁਬਾਰਾ ਦੁਹਰਾ ਦੇ।
ਹਾਂ, ਬਾਕੀ ਬਾਗ ਹੈ ਜਿਹੜਾ, ਇਹਨੇ ਸਹੀ ਇੱਕ ਕਿੱਲੇ ਦਾ ਬਾਗ ਤੀ ਛਾਲੀ ਸੜਕ ਤੇ, ਸਾਰੇ ਪਿੰਡ ਤੋਂ ਪੁੱਛਿਆ ਜਾਵੇ, ਆਹ ਤੀ ਉਰੇ ਬਾਗ। ਇਹਨੇ ਆਪਦਾ ਇੱਕ ਕਿੱਲੇ ਦਾ ਬਾਗ ਪਟਾਇਆ ਅਮਰੂਦਾਂ ਦਾ ਜੀ।
ਇਹਦੇ ਬਾਪ ਦਾ ਲਾਇਆ।
ਇਹਦੇ ਬਾਪ ਦਾ ਲਾਇਆ ਹੋਇਆ। ਫਿਰ ਇਹਨੇ ਆਖਿਆ ਕਿ ਮੈਂ ਪੰਛੀਆਂ ਵਾਸਤੇ ਬਾਜਰਾ ਬੀਜਿਆ। ਜਾ ਕੇ ਦੇਖ ਲਓ ਜੀ ਕਿਹੜਾ ਬਾਜਰਾ ਬੀਜਿਆ ਹੋਇਆ ਪੰਛੀਆਂ ਵਾਸਤੇ। ਇਹ ਤਾਂ ਜੀ ਉਹ ਸਿਆਸਤਬਾਜ਼ੀ ਹੋ ਰਹੀ ਹੈ, ਕੋਈ ਦਰਖਤ ਨਹੀਂ ਪੱਟਿਆ, ਨਾ ਸਾਨੂੰ ਲੋੜ ਆ ਪੱਟਣ ਦੀ। ਅਸੀਂ ਤਾਂ ਪਹਿਲੀ ਸ਼ਮਸ਼ਾਨ ਘਾਟ 'ਚ ਦੇਖ ਲਓ ਜੀ ਕਿੰਨੇ ਲੱਗੇ ਨੇ, ਬਿੱਲ ਵੀ ਪਏ ਨੇ ਦਰਖਤਾਂ ਦੇ ਸਾਡੇ ਲਵੇ, ਕਮੇਟੀ ਲਵੇ। ਮੈਂ ਪੰਚਾਇਤ ਮੈਂਬਰ ਆ ਜੀ, ਇੱਕ ਵੀ ਦਰਖਤ ਕਦੇ ਪੱਟਦਾ ਦੇਖਿਆ ਹੋਵੇ, ਮੈਂ ਹੁਣ ਵੀ ਦੇਣਦਾਰ ਆ ਜੀ, ਮੈਂ ਦਰਖਤ ਪੱਟਿਆ ਹੋਵੇ। ਆਹ ਬੰਦਾ ਠੇਕੇ ਵਾਲਾ ਜੀ, ਖੜ ਸੁੱਕ ਦਰਖਤ ਹੈ, ਇਹਨੇ ਸਾਈਡ ਤੇ ਕਰਾਉਣ ਦੀ ਕੋਸ਼ਿਸ਼ ਕਰੀ ਹੈ ਦਰਖਤ ਦੀ, ਕੋਈ ਪੱਟਿਆ ਨਹੀਂ। ਪੁੱਛ ਲਓ ਇਹਨੂੰ ਕਰਾਉਂਦਾ ਸੀ ਕਿ ਨਾ ਸਾਈਡ ਤੇ।
ਸਾਈਡ ਤੇ ਕਰਾਉਂਦੇ ਤੇ ਜੀ।
ਸਾਈਡ ਤੇ ਕਰਾਉਂਦੇ ਇਹ।
ਸਾਈਡ ਤੇ ਕਰਾਉਂਦੇ।
ਇਹ ਬੰਦਾ ਸਾਈਡ ਤੇ ਕਰਾਉਂਦੀ ਦਰਖਤ ਜੀ।
ਆਹ ਤੇ ਜਿਵੇਂ ਜੀ ਆਹ ਸੁੱਕੇ ਪਏ ਨੇ, ਆਏ ਉਹ
ਹੁਣ ਦੱਸੋ, ਸਾਨੂੰ ਸਾਈਡ ਤੇ ਕਰਨੇ ਪੈਣਗੇ, ਸ਼ਮਸ਼ਾਨ ਘਾਟ ਨੇ, ਲੋਕ ਗਾਲਾਂ ਦੇਣਗੇ ਵੀ ਐਂ ਨਹੀਂ ਕਰਦੇ, ਐਂ ਨਹੀਂ ਕਰਦੇ ਜੀ।
ਬਾਕੀ ਜਿਹੜਾ ਉਹ ਜੀ ਪਰਲਾ ਦੇਖੋ, ਉਹ ਵੀ ਟੁੱਟਿਆ ਹੋਇਆ ਸਾਰਾ।
ਬਿਲਕੁਲ ਠੀਕ ਹੈ।
ਗੱਲ ਮੈਂ ਤਾਂ ਇਹ ਕਹਿਣਾ ਚਾਹਣਾ, ਕੋਈ ਵੀ ਹੈ, ਚਾਹੇ ਪਾਰਟੀਬਾਜ਼ੀ ਲਾ ਲਓ, ਚਾਹੇ ਕੋਈ ਵੀ ਲਾ ਲਓ, ਵੀ ਬਿਨਾਂ ਪਹਿਲਾਂ ਗੱਲ ਦੀ ਇਨਕੁਆਰੀ ਕਰੋ, ਫੇਰ ਜਾ ਕੇ ਆਪਾਂ ਵੀਡੀਓ ਸਾਂਝੀ ਕਰੋ। ਵੀ ਹੁਣ ਸਾਡੇ ਪੰਚਾਇਤ ਚਲੋ ਪਿਛਲੀ ਲਾ ਲਓ ਚਾਹੇ ਸਾਡੀ ਲਾ ਲਓ, ਹਨਾ, ਮੈਂ ਸਰਪੰਚ ਦਾ ਬੇਟਾ, ਵੀ ਇਹਦੇ ਵਿੱਚ ਮਤਲਬ ਆਪਣਾ ਸ਼ੈੱਡ ਬਣਿਆ ਸੀਗਾ, ਉਹ ਨੇਰੀ ਨੇ ਸਾਰਾ ਚੱਕ ਕੇ ਨਾਲੇ 'ਚ ਛੱਡਤਾ। ਤੁਸੀਂ ਵੀਡੀਓ 'ਚ ਵੀ ਦੇਖ ਲਿਓ।
ਵੀਡੀਓ 'ਚ ਦੇਖ ਲਓ ਜੀ।
ਤੇ ਬਾਕੀ 4-5 ਦਰਖਤ ਸਾਡੇ ਪਿੰਡ ਦੇ ਹੋਰ ਵੀ ਮਤਲਬ ਖੇਤਾਂ ਦੇ ਵੀ ਆਪਣਾ ਨਾਲੇ ਤੇ ਰੋਟੀ ਰਾਮ ਦੇ ਡੇਰੇ ਕੋਲ ਉੱਥੇ ਵੀ ਦਰਖਤ ਨਾਲੇ ਦੇ ਵਿੱਚ ਟੇਢਾ ਕਰਿਆ ਪਿਆ ਨੇਰੀ ਨੇ।
ਖੇਤ ਵੀ ਪੱਟ ਗਏ ਜੀ।
ਇੱਥੇ ਵੀ ਮਤਲਬ ਸਿਵਿਆਂ ਦੇ ਵਿੱਚ ਵੀ ਮਤਲਬ ਨੇਰੀ ਨੇ ਸਾਰੇ ਦਰਖਤ ਤੋੜੇ ਮਰੋੜੇ ਪਏ ਨੇ।
ਸਾਡੇ ਖੇਤ ਵੀ
ਉਹ ਕਸੂਰ ਕਿਹਦਾ ਹੈ? ਜੇ ਹੁਣ ਚਲੋ ਮੰਨ ਲਓ ਕਿਸੇ ਨੇ ਸਾਈਡ ਤੇ ਕਰਕੇ ਉਹਨੂੰ ਉਹਦਾ ਹੱਲ ਤਾਂ ਕਰਨੀ ਹੈ। ਹੁਣ ਨਹਿਰਾਂ ਤੇ ਟੁੱਟੇ ਪਏ ਹੁੰਦੇ ਨੇ, ਸਪੈਦੇ ਟੁੱਟ ਰਹੇ ਹੁੰਦੇ ਨੇ, ਨੇਰੀਆਂ ਤੇ ਦਰਖਤ ਟੁੱਟੇ ਪਏ ਹੁੰਦੇ ਨੇ, ਉਹਨਾਂ ਨੂੰ ਫਿਰ ਉਹਨਾਂ ਨੂੰ ਮੰਨ ਲਓ ਮਹਿਕਮਾ ਚੱਕਣ ਲੱਗ ਗਿਆ, ਉਹ ਮਹਿਕਮੇ ਨੂੰ ਐ ਥੋੜੀ ਵੀ ਉਹ ਪੱਟਣ ਲੱਗ ਗਏ। ਕਈ ਵਾਰੀ ਗੱਲ ਦੀ ਇਨਕੁਆਰੀ, ਜੋ ਹੁਣ ਨੇਰੀ ਨਾ ਹੁੰਦੀ ਆਪਾਂ ਉਦੋਂ ਬਾਅਦ ਚ ਇਹਨਾਂ ਤੇ ਸਵਾਲ ਕਰ ਸਕਦੇ ਤੇ। ਜੇ ਨੇਰੀ ਨਾ ਆਉਂਦੀ, ਇਹਦਾ ਸਭ ਨੂੰ ਪਤਾ ਹੈ ਵੀ ਨੇਰੀ ਆਈ ਹੋਈ ਹੈ, ਬਹੁਤ ਜ਼ਿਆਦਾ ਤੂਫਾਨ ਸੀਗਾ, ਉਹਨੇ ਸਾਰੇ ਦਰਖਤ ਮਤਲਬ ਤੋੜ ਮਰੋੜ ਦਿੱਤੇ ਤੇ ਇਹ ਇੱਥੇ ਆਪਣਾ ਸ਼ੈੱਡ ਬਣਿਆ ਹੋਇਆ ਸੀ ਉਹ ਵੀ ਤੋੜਤਾ। ਹੁਣ ਜੇ ਆਪਾਂ ਕਹੀਏ ਵੀ ਇਹ ਬਣਾਉਣ ਵਾਲਿਆਂ ਦਾ ਜਾਂ ਮਤਲਬ ਪੰਚਾਇਤ ਦਾ, ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ ਤਾਂ ਜਦੋਂ ਨੇਰੀ ਨੇ ਤੋੜਤਾ, ਨਹੀਂ ਬੇਕਾਬੂ ਦੀ ਨੇਰੀ ਬਹੁਤ ਜ਼ਿਆਦਾ।
ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਫਿਰ?
ਧੰਨ
ਵੀ ਵਿਵਾਦ ਹੀ ਖੜਾ ਕਰਿਆ ਜਾ ਰਿਹਾ।
ਕਹਿਣਾ ਚਾਹਣਾ ਵੀ ਕਹਿਣ ਦਾ ਭਾਵ ਜੀ ਇਹ ਹੈ ਵੀ ਅਸੀਂ ਕੋਈ ਵੀ ਹੈ ਚਾਹੇ ਵੀ ਵੀਡੀਓ ਨੂੰ ਮਤਲਬ ਪਾਉਣ ਤੋਂ ਪਹਿਲਾਂ ਵੀ ਉਹਦੀ ਚੰਗੀ ਤਰ੍ਹਾਂ ਜਾਂਚ ਕਰੋ ਵੀ ਇਹ ਕਾਰਨ ਕੀ ਹੈ, ਪਿੰਡ ਦੇ ਵਿੱਚੋਂ ਪਤਾ ਕਰੋ, ਠੀਕ ਹੈ, ਵੀ ਮਤਲਬ ਬਹੁਤ ਸੋਚ ਸਮਝ ਕੇ ਕਦਮ ਇਹ ਚੱਕਿਆ ਕਰੋ ਵੀਡੀਓ ਪਾਉਣ ਦਾ, ਠੀਕ ਹੈ, ਵੀ ਬਿਨਾਂ ਗੱਲ ਵੀ ਐਵੇਂ ਮਤਲਬ ਬਿਨਾਂ ਉਹ ਤੋਂ ਗੱਲ ਤੋਂ ਵੀ ਵਿਵਾਦ ਨਾ ਖੜਾ ਕਰਿਆ ਕਰੋ।
ਐਵੇਂ ਐਵੇਂ ਵਿਵਾਦ ਨਾਲ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਬਹੁਤ ਸੋਚ ਸਮਝ ਕੇ ਕਰਿਆ ਕਰੋ ਇਹ ਕੰਮ।
ਠੀਕ।
ਧੰਨਵਾਦ। ਹੈਗਾ ਇਹਨੂੰ ਵੀਡੀਓ ਦੇ ਵਿੱਚ ਦਿਖਾ ਦਿਓ, ਉੱਥੇ ਇੱਥੇ ਲੱਗਿਆ ਹੋਇਆ ਸੀਗਾ, ਬਹੁਤ ਮਤਲਬ ਮਜ਼ਬੂਤ ਲੱਗਿਆ ਹੋਇਆ ਸੀ ਇਹ। ਇਹਦਾ ਨੇਰੀ ਨੇ ਇਹ ਨਹੀਂ ਛੱਡਿਆ ਦਰਖਤ ਨੂੰ ਕਿੱਥੇ, ਉਹ ਤਾਂ ਜੜਾਂ ਖੋਖਲੀਆਂ ਹੁੰਦੀਆਂ ਨੇ ਦਰਖਤ ਦੀਆਂ, ਤਾਂ ਦਰਖਤ ਨੂੰ ਕਿੱਥੇ ਛੱਡੂ ਜਦੋਂ ਇਹਨੂੰ ਨਹੀਂ ਬਣਾਏ ਹੋਏ ਨੂੰ ਛੱਡਿਆ।
ਇਹ ਕਿੱਥੋਂ ਪੱਟਿਆ ਗਏ?
ਇਹ ਆਹ ਨੂੰ ਦੇਖ ਲਓ ਜੀ ਇੱਥੋਂ।
ਆ ਰਿਹਾ ਉੱਥੇ ਲੱਗਿਆ ਸੀ।
ਅੱਛਾ, ਇਧਰੋਂ ਆ ਪਏ ਨੇ ਚੈਨਰ, ਇਧਰੋਂ ਪੱਟੇ।
ਠੀਕ ਆ।
ਅੱਛਾ,
ਆਹ ਪਏ ਨੇ ਸਾਰੇ ਐਂਗਲ ਜੀ ਕਿਸੇ ਨੇ।
ਅੱਛਾ, ਕੁਰਸੀਆਂ ਦੇ ਉੱਪਰ ਸ਼ੈੱਡ ਸੀ ਇਹ।
ਹਾਂ, ਕੁਰਸੀਆਂ ਦੇ ਉੱਪਰ ਸਾਈਡ ਜੀ।
ਇਹ ਚੱਕ ਕੇ ਭਗਾ ਕੇ ਉੱਥੇ ਲੱਗੀ ਨੇਰੀ।
ਹਾਂ ਜੀ ਹਾਂ, ਉੱਥੇ ਮਾਰੇ ਸਾਰੇ ਇਹ।
ਇਹ ਵਿਊ ਲੈਣਾ ਓਏ ਬੂਟਾ ਬੋਲ ਵੀ ਵਿਊ ਲੈਣ ਦਾ ਮਾਰਾ ਵੀਡੀਓ ਚਾਹ ਕਹਿੰਦਾ ਉਹ ਦੇਖੀ
ਆ ਦੇਖੋ, ਇੱਥੇ ਬੈਠਾ ਕੋਈ ਸ਼ਮਸ਼ਾਨ ਘਾਟ 'ਚ ਜਦੋਂ ਕੋਈ ਆਉਂਦੇ ਨੇ ਜੀ
ਨਾ ਨਾ ਬਸ ਜ਼ਿਆਦੇ ਜ਼ਿਆਦੇ ਨਾ, ਉਹਦੇ ਵਿੱਚ ਸਾਰੀਆਂ ਗੱਲਾਂ ਆਉਂਦੀਆਂ।
ਕੁਛ ਵੀ ਦਿਖਾਉਂਦਾ ਕਰਾਉਂਦਾ।
ਇੱਥੋਂ ਯਾਨੀ ਕਿ ਵੀ ਸ਼ੈੱਡ ਚੱਕ ਕੇ ਦੇਖ ਲਓ ਵੀ ਕਿੱਥੇ ਲੈ ਗਿਆ।
ਆਹ ਪਏ ਨੇ ਪੱਟੇ ਪੋਲ ਜੀ, ਦੇਖੋ
ਤੇ ਗਏ ਆ ਗੱਲ ਪੱਟੇ ਪਏ ਨੇ।
ਦੋ ਉੱਥੋਂ ਭੱਜ ਗਏ,
ਉਹ ਪਏ ਉਹ ਉੱਥੋਂ ਭੱਜ ਗਈ ਪੋਲ, ਉੱਥੇ ਵੀ ਪੋਲ ਤੇ ਆ ਰਹੀ ਆਹ ਪੋਲ ਤੇ ਤਿੰਨ ਚਾਰ, ਇੱਕ ਆਹ ਰਹੀ ਤੀ ਜੀ,
ਠੀਕ ਹੈ। ਨਹੀਂ ਤੇ ਇਸ ਤਰ੍ਹਾਂ ਦੇਖ ਸਕਦੇ ਹੋ ਵੀ ਸ਼ੈੱਡ ਉਹ ਦੇਖ ਸਕਦੇ ਹੋ ਵੀ ਕਿੱਥੇ ਜਾ ਕੇ ਮਾਰਿਆ।
ਤਿੰਨ ਉੱਧਰ ਤੇ ਜੀ, ਤਿੰਨ ਇੱਧਰ ਤੇ ਜੀ।
ਆਹ ਦੀ ਪੋਲ ਇੱਕ ਆ ਇੱਥੇ ਪੋਲ ਤੀ ਆਹ ਤੀ ਜੀ ਪੋਲ ਆ ਦੇਖੋ ਉਰੇ ਕੱਢਿਆ ਹੋਇਆ ਸੀ ਪੋਲ ਇਹ।
ਇਹ ਦੋਏ ਭੱਜ ਗਏ। ਠੀਕ ਹੈ ਜੀ।
ਆਹ ਉਰੇ ਪੋਲ ਕੱਢੇ ਤੇ ਉੱਥੇ ਕੱਢਿਆ ਤੀ ਜੀ। ਵੀ ਅਸੀਂ ਨੇ ਇਹ ਵਿਆਹ ਲੈਣ ਦੇ ਮਾਰੇ ਲੋਕ ਵੀਡੀਓ ਪਾਉਂਦੇ ਨੇ ਜੀ, ਕੋਈ ਵਧੀਆ ਗੱਲਾਂ ਨਹੀਂ। ਲੋਕਾਂ ਦਾ ਕੰਮ ਬਣਿਆ ਹੋਇਆ, ਦਰਖਤ ਲੱਗੇ ਹੋਏ ਨੇ, ਉਹ ਬਰੋਟਾ ਵੀ ਟੁੱਟਿਆ ਪਿਆ ਜੀ, ਦੇਖ ਲਓ ਤੁਸੀਂ।
ਠੀਕ ਹੈ।
ਉਹ ਅਸੀਂ ਨੇ ਤੋੜਤੇ ਸਾਰੇ, ਜਾਂ ਹੋਰ ਪਿੰਡਾਂ 'ਚ ਦਰਖਤ ਪੱਟਤੇ, ਅਸੀਂ ਪੱਟਿਆ ਜੀ।
ਠੀਕ ਆ, ਸੈੱਡ ਵੀ ਹਾਂ ਦੀਨਾ ਸਾਹਮਣੇ।
ਸੈੱਡ ਦੇਖੋ ਜੀ, ਇਹ ਸੈੱਡ ਸਾਡੇ ਸ਼ਮਸ਼ਾਨ ਘਾਟ ਨੂੰ ਹੈ ਪਿਆ ਹੋਇਆ, ਤੁਰੇ ਬੁੜੀਆਂ ਬਹਿੰਦੇ ਬੰਦੇ ਬਹਿੰਦੇ, ਪੱਟ ਕੇ ਲੈ ਗਿਆ।
ਹਾਂ,
ਹਾਂ, ਤੇ ਉਹ ਸ਼ੈੱਡ ਦੇਖੋ ਜੀ, ਸਮਾਰ ਕੇ ਪਾਓ ਕਿੱਡਾ 50 ਬਾਈ 50 ਦਾ ਸ਼ੈੱਡ ਆ ਜੀ ਉਹ।
ਠੀਕ, ਦੇਖ ਸਕਦੇ ਹੋ ਦੋਸਤੋ, ਆਹ ਸ਼ੈੱਡ ਆ ਉਹ ਜਿਹੜਾ ਤੇ 30 35 ਫੁੱਟ ਤੋਂ ਮਤਲਬ ਲਿਆ ਕੇ ਨੇਰੀ ਨੇ ਇੱਥੇ ਤਾਂ ਸਿੱਟਿਆ ਗਿਆ ਇੱਕ ਗੰਦੇ ਨਾਲੇ ਦੇ ਵਿੱਚ। ਦੇਖ ਸਕਦੇ ਹੋ ਕਿੱਡਾ ਸ਼ੈੱਡ ਸੀਗਾ ਇਹ, ਤੇ ਬਹੁਤ ਸੋਹਣਾ ਸ਼ੈੱਡ ਸੀ। ਜਦੋਂ ਮਤਲਬ ਕੋਈ ਮਰਗਤ ਹੁੰਦੀ ਤੇ ਇੱਥੇ ਬੁੜੀਆਂ ਦੇ ਬੈਠਣ ਵਾਸਤੇ ਇਹ ਥੋੜਾ ਬਾਹਰ ਸੀਗਾ। ਦੇਖ ਸਕਦੇ ਹੋ ਇਹਨਾਂ ਵੀਰਾਂ ਨੇ ਮਤਲਬ ਜਿੰਨੇ ਵੀ ਇਲਜ਼ਾਮ ਲੱਗੇ ਨੇ ਉਹ ਸਿਰੇ ਤੋਂ ਖਾਰਜ ਕੀਤੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ।
ਨੂੰ ਫੋਨ ਲਾਇਆ ਲਛਮਣ ਚੱਠੇ ਨੂੰ। ਹੈਲੋ।
ਹਾਂਜੀ।
ਹਾਂਜੀ ਮਾਸਟਰ ਜੀ, ਗੁਲਜ਼ਾਰ ਸਿੰਘ ਧਾਲੀਵਾਲ ਬੋਲਦਾ।
ਹਾਂਜੀ ਹਾਂਜੀ ਵੀਰੇ ਗੁਲਜ਼ਾਰ ਜੀ।
ਹਾਂ, ਹੋ ਠੀਕ ਹੈ ਬਾਈ?
ਬਹੁਤ ਵਧੀਆ ਭਰਾ ਜੀ।
ਠੀਕ ਹੈ। ਇੱਕ ਤੁਹਾਡੀ ਬੋਹੜ ਵਾਲੀ ਉਹ ਤੇ ਸਾਰੇ ਹੀ ਖੜੇ ਨੇ, ਤੁਹਾਡਾ ਫੋਨ ਯਾਨੀ ਕਿ ਹੁਣ ਗੱਲਬਾਤ ਯਾਨੀ ਕਿ ਵੀ ਹੈਂਡ ਫਰੀ ਹੈ ਸਮਝੋ।
ਜੀ।
ਤੇ ਚੱਠੇ ਜਿਹੜਾ ਬੋਹੜ ਵਾਲੀ ਤੁਸੀਂ ਵੀਡੀਓ ਪਾਈ ਸੀ, ਇਹਨਾਂ ਨੇ ਬੁਲਾਇਆ ਸੀਗਾ ਕਮੇਟੀ ਨੇ, ਬੂਟਾ ਸਿੰਘ ਸਾਰੇ ਹੀ ਖੜੇ ਨੇ ਉਰੇ, ਦਾਰਾ ਸਿੰਘ ਸਾਰੇ ਯਾਨੀ ਕਿ ਕਮੇਟੀ ਕਹਿ ਲਓ, ਬਾਕੀ ਮੈਂਬਰ ਪੰਚਾਇਤ।
ਕਮੇਟੀ।
ਇਹ ਕਹਿੰਦੇ ਵੀ ਸਾਡੇ ਤੇ ਝੂਠੇ ਦੋਸ਼ ਲਾਏ ਨੇ ਵੀ ਇਹ ਤਾਂ ਨੇਰੀ ਨਾਲ ਡਿੱਗ ਗਿਆ ਸੀ, ਵੀ ਹੋਰ ਦਰਖਤ ਵੀ ਨੇਰੀ ਨਾਲ ਡਿੱਗੇ ਨੇ ਤੇ ਲਵੇ ਸ਼ੈੱਡ ਵੀ ਡਿੱਗਿਆ ਪਿਆ। ਇਸ ਤਰ੍ਹਾਂ ਦੀ ਗੱਲ ਹੈ ਇਹਦੇ ਬਾਰੇ।
ਇਹ ਤਾਂ ਪੱਟਿਆ ਦਰਖਤ ਜੀ ਜੇਸੀਬੀ ਨਾਲ।
ਅੱਛਾ, ਤੇ ਉਹ ਕਹਿੰਦੇ ਵੀ ਨੇਰੀ ਨਾਲ ਡਿੱਗਿਆ, ਉਹ ਜਿਹੜਾ ਬੀਜ ਰਿਹਾ ਗੱਲ ਜ਼ਮੀਨ, ਉਹ ਕਹਿੰਦਾ ਵੀ ਟੇਢਾ ਹੋਇਆ ਹੋਇਆ ਸੀ, ਮੈਂ ਪਰਾਂ ਕਰਦਾ ਸੀ।
ਚਲੋ ਉਹ ਤਾਂ ਜੀ ਕੁਛ ਵੀ ਕਹੀ ਜਾਣ, ਇਹ ਦਰਖਤ ਪੱਟਿਆ ਇਹ ਇਹਨਾਂ ਨੇ ਜਿਵੇਂ।
ਅੱਛਾ, ਇੱਕ ਇਹਨਾਂ ਨੇ ਫਿਰ ਉਦੋਂ ਬਾਅਦ ਚਲੋ ਫਿਰ ਹੁੰਦੀ ਆ, ਤੁਹਾਨੂੰ ਪਤਾ ਦੋਸ਼ ਲਾਏ ਨੇ ਤੁਹਾਡੇ ਤੇ ਵੀ ਇੱਕ ਇਹਨਾਂ ਨੇ ਕਿੱਲੇ ਦਾ ਬਾਗ ਪੱਟਤਾ।
ਕਿੰਨਾ ਨੇ ਜੀ?
ਹੁਣ ਤੁਸੀਂ ਨੇ।
ਕਿੱਥੇ ਦਾ ਬਾਗ ਪੱਟਤਾ, ਕਿੱਥੇ ਪੱਟਤਾ ਜੀ ਬਾਗ?
ਵੀ ਮਰੂਦਾਂ ਦਾ ਬਾਗ ਸੀਗਾ ਵੀ ਇਹਨਾਂ ਦੇ ਬਜ਼ੁਰਗਾਂ ਨੇ ਲਾਇਆ ਸੀ ਛਾਜਲੀ ਰੋਡ ਤੇ, ਵੀ ਇਹਨੇ ਆਪਣਾ ਲਛਮਣ ਸਿੰਘ ਆਪਣਾ ਤੁਹਾਡਾ ਨਾਂ ਲੈ ਕੇ ਵੀ ਇਹਨਾਂ ਨੇ ਪੱਟਤਾ।
ਮੈਂ ਤਾਂ ਕੋਈ ਬਾਗ ਨਹੀਂ ਪੱਟਿਆ ਜੀ।
ਅੱਛਾ, ਇੱਕ ਲਾਇਆ ਇਹਨਾਂ ਨੇ ਬਾਜਰੇ ਵਾਲੀ, ਆਪਣੀ ਵੀਡੀਓ ਵੀ ਦੇਖੀ ਸੀਗੀ ਵੀ ਬਾਜਰਾ ਉਹ ਤਾਂ ਰੌਲੇ ਵਾਲੀ ਜ਼ਮੀਨ ਸੀਗੀ, ਕਹਿੰਦੇ ਵੀ ਉਦੋਂ ਬਾਅਦ ਵੀ ਕਿੱਥੇ ਜਾਨਵਰਾਂ ਲਈ ਕੁਝ ਲਾਇਆ ਨਹੀਂ।
ਮੇਰਾ ਪੌਣਾ ਕਿੱਲਾ ਹੁਣ ਵੀ ਬਾਜਰੇ ਦਾ ਬੀਜਿਆ ਖੜਾ, ਦੇਖ ਕੇ ਆਉਣੀ ਸ਼ਾਹਜੀ ਰੋਡ ਤੇ 80,000 ਠੇਕੇ ਵਾਲੀ ਜ਼ਮੀਨ ਦੇ ਵਿੱਚ।
ਅੱਛਾ, ਕਹਿੰਦੇ ਵੀ ਰੌਲੇ ਦੀ ਸੀ ਇਹ, ਕਹਿੰਦੇ ਵੀ ਮੁੜ ਕੇ ਨਹੀਂ ਬੀਜਿਆ, ਲਾਇਆ ਹੋਇਆ ਹੁਣ?
ਇਹਨਾਂ ਨੂੰ ਹੁਣ ਬਾਜਰਾ ਬੀਜੇ ਦਾ ਪੁੱਛ ਕੇ ਆਓ, ਦੇਖਿਓ ਵੀ ਰੌਲੇ ਦੀ ਜ਼ਮੀਨ ਚ ਇਹਨਾਂ ਨੂੰ ਪੁੱਛੋ। ਮੇਰੇ ਘਰ ਵਾਲੀ ਨਹੀਂ ਵਾਲੇ ਟੱਕ ਦੇ ਵਿੱਚ 80-85 ਦੇ ਠੇਕੇ ਦਾ ਰੇਟ ਆ ਜ਼ਮੀਨ ਦਾ, ਉੱਥੇ ਮੈਂ ਪੌਣਾ ਕਿੱਲਾ 5 ਕਨਾਲ ਜ਼ਮੀਨ ਬਾਜਰੇ ਦੀ ਬੀਜੀ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਹਰ ਸਾਲ ਬੀਜੂੰਗਾ।
ਠੀਕ ਹੈ।
ਉਹ ਤਾਂ ਮੇਰਾ ਪਰਸਨਲ ਮੈਟਰ ਆ ਜੀ, ਉਹਨਾਂ ਦਾ ਇਹਨਾਂ ਨਾਲ ਤਾਂ ਕੋਈ ਤਾਲੁਕਾਤ ਨਹੀਂ ਇਸ ਗੱਲ ਦਾ, ਮੈਂ ਕੀ ਕਰਦਾ, ਮੈਂ ਕਿੱਥੇ ਦਾਨ ਕਰਦਾ, ਕਿਵੇਂ ਕਰਦਾ।
ਠੀਕ ਹੈ।
ਜੇ ਮੈਂ ਕਿਤੋਂ ਕੋਈ ਫੰਡ ਲੈਣਾ ਨਾ ਤਾਂ ਪਿੰਡ ਪਿੰਡ ਤੋਂ ਕੋਈ ਪੈਸੇ ਇਕੱਠੇ ਕਰਦਾ, ਕਿਥੋਂ ਕੋਈ ਇੱਕ ਧੇਲਾ ਵੀ ਦਾਨ ਲੈਣਾ ਤਾਂ ਦੱਸੋ।
ਠੀਕ ਹੈ। ਤੇ ਹੁਣ ਬੋਹੜ ਵਾਲੀ ਗੱਲ।
ਮੈਂ ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਦਾਨ ਪੁੰਨ ਕਰਦਾ ਮੈਂ ਆਪਦਾ।
ਚਲੋ ਉਹ ਤਾਂ ਅਗਲੇ ਦੀ ਜਿੰਨੀ ਹਾਂ ਕੋਈ ਵੀ ਕੁਛ ਕਰੇ ਹਨਾ, ਆਪਾਂ ਨੂੰ ਦਾਨ ਘੱਟ ਕਰੇ ਵੱਧ ਕਰੇ।
ਆਪਦਾ ਨਿੱਜੀ ਮੈਟਰ ਹੈ। ਤੇ ਹੁਣ ਬੋਹੜ ਵਾਲੀ ਗੱਲ ਹੈ ਜਿਹੜੀ, ਲਵੇ ਠੇਕੇ ਵਾਲਾ ਵੀ ਖੜਾ ਹੈ, ਉਹ ਕਹਿੰਦਾ ਵੀ ਇਹ ਸ਼ਮਸ਼ਾਨ ਘਾਟ ਨਾਲ ਇਹਨਾਂ ਦਾ ਕੋਈ ਉਹ ਨਹੀਂ, ਇਹ ਤਾਂ ਵੀ ਇੱਕ ਨਿੱਜੀ ਜ਼ਮੀਨ 'ਚ ਬੀਜਦੇ ਆ ਠੇਕੇ ਤੇ ਲੈ ਕੇ, ਵੀ ਮੈਂ ਪਰਾਂ ਕਰਦਾ ਸੀ, ਖੜ ਸੁੱਕਾ ਹੈ ਬਈ।
ਐਸਸੀ ਪਰਿਵਾਰ ਸਾਰੇ ਐਸਸੀ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਆਏ ਸੀਗੇ, ਬੋਹੜ ਦਾ ਦਰਖਤ ਪੱਟਤਾ, ਪੂਰਾ ਪਿੰਡ 'ਚ ਰੌਲਾ ਪਿਆ ਵੀ ਦਰਖਤ ਪੱਟਤਾ ਬੋਹੜ ਦਾ। ਬਹੁਤ ਪੁਰਾਣਾ, 40 ਸਾਲ ਪੁਰਾਣਾ ਰੁੱਖ ਸੀਗਾ ਇਹ।
ਠੀਕ ਹੈ।
ਕੋਈ ਮੇਰੀ ਦਾਰਾ ਸਿੰਘ ਨਾਲ ਜਾਂ ਬੂਟਾ ਸਿੰਘ ਨਾਲ ਕੋਈ ਦੁਸ਼ਮਣੀ ਨਹੀਂ, ਸਾਡੇ ਆਪਣੀ ਬੰਦੇ ਨੇ ਸਾਰੇ।
ਚਲੋ ਇੱਕੇ ਪਿੰਡ ਆ ਇੱਕ।
ਪ੍ਰੇਮ ਪਿਆਰ ਨਾਲ। ਚਲੋ ਮੈਂ ਇੱਕ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ, ਜੇ ਕੋਈ ਦਰਖਤ ਨੂੰ ਏਦਾਂ ਪੱਟਦਾ, ਮੈਨੂੰ ਹਾਅ ਦਾ ਨਾਅਰਾ ਮਾਰਨਾ ਬਣਦਾ ਮੇਰਾ ਉੱਥੇ। ਮੈਂ ਆਪਦਾ ਫਰਜ਼ ਨਿਭਾਇਆ।
ਠੀਕ।
ਬੰਦਾ ਆਪੋ ਆਪਦੇ ਕਰਮ ਕਰਦਾ, ਇਹ ਆਪਦੇ ਕਰਮ ਕਰੀ ਜਾਂਦਾ, ਜਿਹੋ ਜਿਹਾ ਬੰਦਾ ਕੋਈ, ਆਪਾਂ ਆਪਦੇ ਕਰਮ ਕਰੀ ਜਾਂਦੇ ਆ।
ਠੀਕ ਹੈ ਜੀ।
ਠੀਕ ਹੈ ਜੀ। ਜੇ ਆਪਾਂ ਕਿਤੇ ਕੋਈ ਗਲਤ ਹੁੰਦਾ, ਆਪਾਂ ਦੱਸਤਾ, ਕਹਿਤਾ ਵੀ ਇਹ ਭਾਈ ਬੋਹੜ ਦਾ ਰੁੱਖ ਪੱਟਤਾ, ਗਲਤ ਹੈ।
ਠੀਕ ਹੈ।
ਹਾਂ, ਬਹੁਤ ਰੁੱਖ ਪੱਟੇ ਜਾਂਦੇ ਨੇ ਪਿੰਡ ਦੇ ਵਿੱਚ। ਪਹਿਲਾਂ ਡੇਰੇ ਦੇ ਵਿੱਚੋਂ ਰੁੱਖ ਪੱਟੇ ਗਏ, ਅੰਬ ਦੇ ਰੁੱਖ ਪੱਟ ਤੇ।
ਮੈਂ ਆਇਆ ਸੀ ਉੱਥੇ, ਲੇਟ ਹੋ ਗਿਆ, ਦੱਸਿਆ ਨਹੀਂ ਕਿਸੇ ਨੇ। ਮੈਂ ਡੇਰੇ ਆ ਕੇ ਗਿਆ, ਉੱਥੇ ਬਹੁਤ ਪੱਟੇ ਗਏ। ਉੱਥੇ ਤੁਹਾਨੂੰ ਪਤਾ ਨਹੀਂ ਲੱਗਿਆ ਸੀ ਜਿਹੜੇ ਡੇਰੇ ਪੱਟੇ ਸੀਗੇ, ਉੱਥੇ ਤੁਹਾਨੂੰ ਪਤਾ ਨਹੀਂ ਲੱਗਿਆ ਸੀ?
ਇੱਥੇ ਗੁਲਜ਼ਾਰ ਸਿੰਘ ਜੀ, ਇੱਥੇ ਜੇ ਬੋਹੜ ਦਾ ਰੁੱਖ ਪੱਟਿਆ ਗਿਆ ਨਾ, ਤਾਂ ਮੈਨੂੰ ਕਿਹੜਾ ਰੁੱਖਾਂ ਦੀ ਇਕੱਲੇ ਨੂੰ ਜ਼ਰੂਰਤ ਹੈ, ਇਹਨਾਂ ਨੂੰ ਵੀ ਜ਼ਰੂਰਤ ਹੈ, ਇਹਨਾਂ ਦੇ ਵੀ ਆਉਣ ਵਾਲੀ ਪੀੜ੍ਹੀਆਂ ਨੂੰ ਜ਼ਰੂਰਤ ਹੈ ਜੀ।
ਨਾ, ਜਿਹੜੇ ਡੇਰੇ 'ਚ ਕਹਿੰਦੇ ਕਾਫੀ ਪੱਟੇ ਸੀ, ਮੈਂ ਡੇਰੇ 'ਚ ਆਇਆ ਵੀ ਸੀ, ਮੈਂ ਲੇਟ, ਮੈਨੂੰ ਪਤਾ ਨਹੀਂ ਲੱਗਿਆ, ਬਾਅਦ 'ਚ ਪਤਾ ਲੱਗਿਆ ਵੀ ਪੱਟ ਤੇ।
ਪਿੰਡ 'ਚ ਲੋਕ ਸਾਰੇ ਦੁਨੀਆ ਪੱਟੀ ਜਾਂਦੇ ਜੀ, ਹੁਣ ਆਪਾਂ ਤਾਂ ਜਿੰਨਾ ਹਾਅ ਦਾ ਨਾਅਰਾ ਮਾਰ ਸਕਦੇ ਹਾਂ ਕਿਤੇ ਕੋਈ, ਚਲੋ ਇਹ ਸਾਂਝੀ ਥਾਂ 'ਚ ਸੀਗਾ ਇੱਥੇ ਵੀ ਨਹੀਂ ਪੱਟਣਾ ਚਾਹੀਦਾ ਸੀ। ਆਪਾਂ ਕੋਈ ਪੰਚਾਇਤੀ ਕੋਈ ਠੇਕੇ ਦੇਣ।
ਚਲੋ,
ਹੁਣ ਤੁਸੀਂ ਦੱਸੋ, ਸ਼ਮਸ਼ਾਨ ਘਾਟਾਂ ਨੂੰ ਠੇਕੇ ਤੇ ਦੇਣ ਦਾ ਕਲਚਰ ਚਲਾ ਰਹੇ ਆ, ਇਹ ਕੋਈ ਚੰਗੀ ਗੱਲ ਥੋੜ੍ਹੀ ਆ। ਤੁਸੀਂ ਪਿੰਡਾਂ ਦੇ ਸ਼ਮਸ਼ਾਨ ਘਾਟ ਵੱਢ ਵੱਢ ਕੇ ਅੱਧੇ ਕਰ ਲਏ, ਦਰਖਤਾਂ ਨੂੰ ਪੱਟ ਕੇ ਉਹਨੂੰ ਠੇਕਿਆਂ ਤੇ ਦੇਣ ਲੱਗ ਗਏ। ਇਹ ਕੋਈ ਸਾਡੇ ਸੱਭਿਆਚਾਰ ਦਾ ਹਿੱਸਾ ਥੋੜ੍ਹੀ ਆ। ਸਾਡੇ ਪੁਰਖਿਆਂ ਨੇ ਕਦੇ ਨਾ ਟੋਭੇ ਠੇਕੇ ਤੇ ਦਿੱਤੇ ਸੀ, ਨਾ ਕਦੇ ਏਦਾਂ ਪੰਚਾਇਤ ਸ਼ਮਸ਼ਾਨ ਘਾਟ ਠੇਕਿਆਂ ਤੇ ਦਿੱਤੇ ਸੀ। ਇਨਕਮ ਸੋਰਸ ਬਣਾ ਰਿਹਾ ਸੀ।
ਉਹਦੇ ਮੂਹਰੇ ਪਹਿਲਾਂ ਸ਼ਮਸ਼ਾਨ ਘਾਟ ਆਉਂਦਾ ਹੈ। ਉੱਥੇ ਹੁੰਦੀ ਇਹਨਾਂ ਦੀ ਵਾਤਾਵਰਨ ਪ੍ਰੇਮੀ ਨੂੰ।
ਸਾਰੇ ਲੋਕਾਂ ਨੂੰ ਪੁੱਛਿਆ ਜਾਵੇ ਵੀ ਉੱਥੇ ਇਹਦਾ ਬਾਗ ਹੈਗਾ ਕਿ ਨਾ ਹੈਗਾ ਤੇ ਆਹ ਮੋਟਰ ਤੇ ਇੱਕ ਕਿੱਲੇ ਦਾ ਬਾਗ ਆ ਵੀ ਬਾਗ ਨਹੀਂ ਦੀ ਮੋਟਰ
ਜਿਹਦਾ ਬਾਗ ਇਹ ਨੇਮ ਕਰੇ, ਇਹ ਨੇਮ ਕਰੇ ਮੁੰਡੇ ਦਾ, ਇਹਦਾ ਬਾਗ ਨਹੀਂ ਸੀਗਾ।
ਨਹੀਂ, ਉਹ ਤਾਂ ਕਹਿੰਦਾ ਵੀ ਹੈ ਹੀ ਨਹੀਂ ਸੀਗਾ।
ਦਾ ਨੇਮ ਕਰ।
ਦੇਖੋ ਜੀ, ਨੇਮ ਕਰਾ ਲਓ, ਨਹੀਂ ਅਸੀਂ ਨੇਮ ਕਰਦੇ ਹਾਂ।
ਹੋਰ ਪਿੰਡ ਚੋਂ ਸੱਤ ਤੋਂ ਬਿਨਾ ਹੋਰ ਜਿਹਨੂੰ ਮਰਜ਼ੀ ਪੁੱਛ ਲਓ,
ਚਲੋ ਬਾਗ ਤਾਂ ਹੈਗਾ ਸੀ ਤੇ ਦੇਖਿਆ ਹੈਗਾ ਬਾਗ।
ਫਿਰ ਸ਼ਮਸ਼ਾਨ ਘਾਟ ਕਿਉਂ ਪੱਟੀਆਂ?
ਸਾਰਿਆਂ ਨੇ ਬਾਗ ਦੇਖੇ ਜੀ।
ਬਾਕੀ ਉਹ ਕਹਿੰਦਾ ਮੇਰਾ ਤਾਂ ਇਹਦਾ ਨਿੱਜੀ ਮਸਲਾ, ਕਹਿੰਦਾ ਇਹਦੇ ਨਾਲ ਤਾਂ ਫਿਰ ਕੋਈ ਚੱਕਰ ਨਹੀਂ।
ਕਿਉਂ ਨਹੀਂ?
ਇਹ ਵੀ ਨਿੱਜੀ ਕੀ ਹੈ? ਇਹ ਸਾਡਾ ਨਿੱਜੀ ਹੈ, ਸਾਡਾ ਸ਼ਮਸ਼ਾਨ ਘਾਟ ਨਿੱਜੀ ਹੈ।
ਬਾਗ ਦੀ ਇਨਕੁਆਇਰੀ ਲਵਾ ਦਿੰਦੇ ਆਪਾਂ ਵੀ ਬਾਗ ਹੈਗੇ ਦੀ ਕਿਹੜੇ ਥਾਂ
ਸ਼ਮਸ਼ਾਨ ਘਾਟ ਕਿਹਦਾ?
ਸ਼ਮਸ਼ਾਨ ਘਾਟ
ਤੇ ਸੀਗਾ।
ਸ਼ਮਸ਼ਾਨ ਘਾਟ ਉਹ ਸ਼ਮਸ਼ਾਨ ਘਾਟ ਨਿੱਜੀ ਨਹੀਂ ਹੈਗਾ, ਉਹ ਵੀ
ਕਿਹਦਾ ਹੈ?
ਕਦੇ ਪੇਡਾ ਤਾਂ ਲਾਈ ਨਹੀਂ ਇਹਨੇ ਬੰਦੇ ਨੇ,
ਲੋਕਾਂ ਦਾ
ਇਹਨਾਂ ਦੇ ਵਿਹੜੇ ਦਾ ਇਹ ਸ਼ਮਸ਼ਾਨ ਘਾਟ ਹੀ ਨਹੀਂ, ਇਹ ਤਾਂ ਆਦੋ ਬੂਲਾ ਦਾ ਸ਼ਮਸ਼ਾਨ ਘਾਟ ਹੈ।
ਹੈ। ਇਹ ਆ ਕੇ ਪੰਗੇ ਲੈਣੇ ਨੇ, ਲੋਕਾਂ ਨੂੰ ਲੜਾਉਣਾ ਹੈ।
ਹੋਰ ਦਰਖਤ 20 ਟੁੱਟ ਗਏ, 20 ਖੇਤਾਂ 'ਚ ਲੋਕਾਂ ਦੇ ਟਰਾਂਸਫਾਰਮ ਡਿੱਗ ਪਏ, ਉਹ ਤਾਂ ਦਿਖੇ ਨਹੀਂ ਹੈਗੇ, ਇਹ ਕੱਲਾ ਟਰਾਂਸਫਾਰਮ ਦਿਖ ਗਿਆ।
ਜਿਹੜਾ ਆਹ 100 ਦਰਖਤ ਲੱਗਿਆ, ਇਹ ਤਾਂ ਦਿਖਿਆ ਨਹੀਂ। ਆਹ ਕਿੱਲਾ ਟੇਢਾ ਹੋ ਗਿਆ ਜਿਹੜਾ ਖੜ ਸੁੱਕਦੀ ਹੈ ਪਟਾਤਾ, ਇਹ ਦਿਖੇ ਇਹਨੂੰ।
ਕਦੇ ਨਹੀਂ ਵੀਡੀਓ ਤਾਂ ਪਾਈ ਨਹੀਂ ਦਰਖਤ ਲਾਉਂਦੇ ਦੀ ਇਹ ਬੰਦੇ ਨੇ।
ਨੇਰੀ ਨਾਲ ਟੁੱਟ ਗਏ ਉਹਨੂੰ ਜਿਹੜੇ ਨੇਰੀ ਨਾਲ
ਇਹ ਬੰਦੇ ਨੇ ਕਦੇ ਵੀਡੀਓ
ਇੱਕ ਗੱਲ ਹੋਰ ਹੈ
ਟੁੱਟ ਗਏ ਉਹ ਤਾਂ ਦਿਖੇ ਨਹੀਂ ਹੈਗੇ।
ਪਾਈ ਦਰਖਤ ਲਾਉਂਦੇ ਦੀ?
ਨਹੀਂ, ਆਪ ਲਾਉਂਦਾ ਨਹੀਂ ਦਰਖਤ ਇਹ।
ਪੱਤਰਕਾਰ ਸਾਹਿਬ, ਮੇਰੇ ਖੇਤ ਜਾ ਕੇ 100
ਨਾ, ਲਾਉਂਦਾ ਨਹੀਂ ਹੈਗਾ ਜੀ।
ਅੱਛਾ।
150 ਡੇਕ ਲਾਈ ਹੋਈ ਸੂਏ ਤੇ, 100 150, ਅੱਧਾ ਕਿੱਲਾ ਮੇਰਾ ਬਾਗ ਦਾ ਲਾਇਆ ਹੋਇਆ। ਨਹੀਂ ਇਹ ਦਿਖਾਇਆ ਵੀ ਪੱਤਰਕਾਰ ਆ, ਨਹੀਂ ਮੈਂ ਹੁਣ ਚੱਲਦਾ ਵੀ ਲੱਗਿਆ ਹੋਇਆ ਕਿ ਨਾ ਲੱਗਿਆ ਹੋਇਆ। 100 150 ਦਰਖਤ, ਆਹ ਡੇਕਾਂ ਸਾਰੀਆਂ ਦੇਖ ਲਓ, ਸਾਡੀ ਕਮੇਟੀ ਨੇ ਲਾਈਆਂ ਹੋਈਆਂ ਨੇ। ਇੱਕ ਵੀ ਕਹਦੇ ਪੱਤਰਕਾਰ ਨੇ ਲਾਈ ਹੈ ਡੇਕ, ਇੱਕ ਵੀ ਅੰਦਰ ਪੇਡੇ ਲਾਏ ਹੋਏ ਨੇ 50 60, ਇੱਕ ਵੀ ਕਹਦੇ ਕਿ ਲਾਇਆ ਹੋਇਆ। ਕਿਸੇ ਤੋਂ 1 ਰੁਪਿਆ ਦਾਨ ਮੰਗਿਆ ਹੋਵੇ ਇੱਕ ਸ਼ਮਸ਼ਾਨ ਘਾਟ ਵਾਸਤੇ, 1 ਰੁਪਿਆ ਕੋਈ ਹੱਥ ਖੜਾ ਕਰਕੇ ਕਹਦੇ ਵੀ ਆਹ ਕਮੇਟੀ ਨੇ ਭਾਈ ਸਾਤੋਂ ਪੈਸੇ ਮੰਗ ਕੇ ਸ਼ਮਸ਼ਾਨ ਘਾਟ ਦੇ ਕੰਧਾਂ ਤੇ ਤਿਆਰ ਕਰੀਆਂ ਨੇ। ਅਸੀਂ ਆਪਦੇ ਹੋ ਕਿਸ ਤੋਂ 10 ਲੈ ਲਿਆ, ਕਿਸ ਤੋਂ 5 ਲੈ ਲਿਆ, ਕਿਸ ਤੋਂ 2 ਲੈ ਲਿਆ, ਐਂ ਕੰਧਾਂ ਤਿਆਰ ਕਰੀਆਂ ਨੇ।
ਠੀਕ ਹੈ।
ਅੱਜ ਇਹ ਕਹਿੰਦੇ ਨੇ ਐਂ ਕਰਤਾ।